ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਤੁਹਾਡਾ ਸਵਾਗਤ ਹੈ ਇੱਕ ਹੋਰ ਨਿਊ ਵਲੌਗ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਮਾਘੀ। ਵੇਖੋ ਸਵੇਰੇ ਸਵੇਰੇ ਦਾ ਮਾਹੌਲ, ਬਾਬਾ ਜੀ ਪੜ੍ਹੀ ਜਾਂਦੇ ਨੇ ਤੇ ਆਪਾਂ ਵੀ ਤਿਆਰ ਹੋ ਕੇ ਚੱਲ ਪਏ ਹਾਂ। ਉਹ ਉੱਥੇ ਦੋ ਚੋਬਰ ਕਰੋ, ਵਿਊ ਚੈੱਕ, ਵਿਊ ਚੈੱਕ ਕਰੋ।
ਇੱਧਰ ਨੂੰ ਹੋਇਆ, ਇੱਧਰ ਨੂੰ।
ਗੁਰੂ ਸਾਹਿਬ ਆ, ਮੁੰਡੇ ਆ ਗਏ, ਇਹ ਜਾਂਦੇ
ਭੇਡਾਂ ਬੱਕਰੀਆਂ ਨੂੰ ਭਾਈ।
ਉਧਰ ਭੱਜਦੇ ਹੋਏ, ਭੱਜਦੇ ਹੋਏ ਕਿਵੇਂ, ਵੇਖੋ ਉਧਰ ਜਾਂਦੇ।
ਹੀਰੇ ਤੂੰ ਨਾ ਭੱਜ ਮੇਰਾ ਮੇਰੀ ਜਨਤਾ ਦਾ ਨਾਂ ਦੀ ਮਗਰ ਰਹਿ ਗਈ।
ਵੇਖੋ ਭੱਜਦੇ। ਹਾਂ, ਆਨੰਦ ਲੈਣ ਆਏ ਚੋਬਰ ਹੀ ਵੈਂ ਦੁਨੀਆ ਦੇ,
ਜੀ ਜੀ ਲੱਗਾ ਪਿਆ ਜੀ, ਜੀ ਲੱਗਿਆ ਪਿਆ।
ਆਨੰਦ ਲੈਣ ਆਏ ਵੈਂ ਚੋਬਰ ਹੀ।
ਬਾਸੀ ਆ, ਬਾਸੀ ਆ, ਜਾਣਾ ਹੀ ਆ, ਜਾਣਾ ਹੀ ਆ।
ਇਧਰ ਲੱਭੂ ਰੀ ਨਾਲ ਆ ਕਿਤੇ, ਲੱਭੂ ਆ ਨਾਲ ਹੀ ਹੁੰਦਾ, ਆ ਨਾਲ ਹੀ ਹੁੰਦਾ ਆਪਣੇ।
ਜਾਣਾ ਹੀ ਹੈ, ਜਾਣਾ ਹੀ ਹੈ। ਲੇਟ ਸਹੀ, ਲੇਟ ਸਹੀ। ਇਹ ਬਸ ਆ, ਜਾਣਾ ਹੀ ਹੈ, ਜਾਣਾ ਹੀ ਹੈ।
ਭੱਜ ਪਏ ਆ। ਲਓ ਜੀ, ਆਪਾਂ ਪਹੁੰਚ ਗਏ ਮੁਕਤਸਰ, ਚੱਲੇ ਮੱਥਾ ਟੇਕਣ। ਆ ਨਾਲ ਹੈਗੇ ਮੇਰੇ ਇਧਰ ਦੇਖੋ, ਇਹ ਮੁੰਡੇ ਆਉਂਦੇ ਆ, ਸਾਰਾ ਪਿੰਡ ਹੀ ਲੈ ਆਂਦਾ।
ਹੱਡ ਹੀ ਲੱਭਣੇ ਇਹਦੇ। ਸਾਰਾ ਪਿੰਡ ਹੀ ਲੈ ਆਂਦਾ ਆਪਾਂ, ਸਾਰਾ ਪਿੰਡ ਹੀ। ਹਜੇ ਮਗਰ ਬੱਸ ਤੇ ਆਉਂਦੇ ਪਏ ਨੇ ਉਹ ਹਜੇ ਬੜੀ ਦੂਰ।
ਅੱਧੇ ਆਪਾਂ ਪਹਿਲਾਂ ਆ ਗਏ ਆ, ਮੱਥਾ ਟੇਕਦੇ ਆ ਚੱਲ ਕੇ ਨਹਾ ਨੂਹ ਕੇ। ਤੇ
ਇੱਕ ਬੰਦਾ ਅੱਡ ਚ ਹੈਗਾ ਜਿੰਨੇ ਇਸ਼ਨਾਨ ਵੀ ਨਹੀਂ ਕਰਨਾ ਪਾਪੀ।
ਉਹ ਇਹ ਬੰਦਾ ਆਪੇ ਸਮਝੀ ਜਾਓ ਤੁਸੀਂ ਹੁਣ।
ਬਸ ਮੇਲਾ ਹੀ ਵੇਖਣਾ ਹੈ ਇਕੱਲਾ।
ਤੇ ਚੱਲਦੇ ਆ ਹੁਣ ਆਪਾਂ ਉੱਥੇ ਵੇਖਨੇ ਆ, ਅੱਜ ਤਾਂ ਭੀੜ ਬਹੁਤ ਘੱਟ ਆ। ਲਓ ਜੀ, ਮੁੰਡੇ ਪਹਿਲੇ ਲੰਗਰ ਤੇ ਹੀ ਖੜ ਗਏ ਨੇ, ਅਜੇ ਗਾਂਹ ਵਾਰੀ ਕਿੰਨੇ ਲੰਗਰ ਆਉਣੇ।
ਯੈਸ ਮਾਰੇ।
ਕੰਮ ਸਿਰਾ ਹੀ ਬੜਾ ਖੜਨਾ ਪੈਂਦਾ ਨਾ, ਮੋਹ ਬੜਾ ਕਰਦੇ, ਖੜਨਾ ਪੈਂਦਾ।
ਸਿਰਾ ਲੱਗਿਆ ਪਿਆ ਵਿੱਚ ਗ- ਬਦਾਮ ਹੈ, ਕਾਜੂ।
ਬਦਾਮ ਹੀ ਬੜਾ ਕਹਿ ਕਹਿ ਕਰ ਕਾਕਾ ਫੋਨ ਉਹਦਾ ਆਇਆ
ਮੈਂ ਉਹ ਜੀ ਆ ਗਏ ਨੇੜੇ, ਤੁਰ ਕੇ ਆਪਾਂ ਕਰ ਲਿਆ ਪੁਲ ਪਾਰ। ਇੱਧਰ ਨੂੰ ਵੀਡੀਓ ਬੜੀ ਸਾਫ਼ ਆਉਂਦੀ।
ਚੰਗਾ ਰਹਿ ਗਿਆ ਮੈਂ।
ਹੁਣ ਲਓ ਜੀ, ਆਪਾਂ ਆ ਗਏ ਆ ਦਰਬਾਰ ਸਾਹਿਬ। ਅੱਛਾ, ਅੱਗੇ ਨਾਲੋਂ ਭੀੜ ਘੱਟ ਆ ਨਾ ਹੈਗੀ, ਅੱਗੇ ਬਹੁਤ ਭੀੜ ਹੋ ਜਾਂਦੀ ਯਾਰ ਕੀ।
ਨਹੀਂ, ਮੱਥਾ ਟੇਕਣ ਤਾਂ ਕਿੱਡੀ ਲੈਣ
ਹਾਂ ਨਾ, ਨਹੀਂ ਤੁਰੇ ਹੀ ਜਾਂਦੇ ਹੋਵੇ। ਚਲੋ ਮਿੰਟ ਮਾਰੀ ਆਪਾਂ ਹੀ ਇਸ਼ਨਾਨ ਪਾਣੀ ਕਰੀ ਚੱਲੀਏ।
ਪਹਿਲਾਂ
ਚਲੋ ਆਪਾਂ ਟੇਕ ਲਿਆ ਮੱਥਾ ਤੇ ਹੁਣ ਆਪਾਂ ਚੱਲਦੇ ਆਂ ਬੁਰਜ ਖਲੀਫਾ ਵਾਲੀ ਸਾਈਡ, ਜਿੱਧਰ ਝੂਲੇ ਲੱਗੇ ਨੇ। ਵੇਖੋ ਮੁੰਡੇ ਇਧਰ ਪਾਣੀ ਵਾਲੀ। ਚਲੋ ਮੁੰਡੇ ਚਲੋ। ਆ ਕੀ ਜ਼ਿਆਦਾ ਹੀ ਕੰਮ ਆ। ਲੈ ਜਾਓ ਮੁੰਡਿਓ, ਮੱਕੀ ਵਾਲੀ ਲੈ ਜਾਓ, ਵੱਢੋ ਜਾ ਕੇ ਮੱਕੀ ਇਹਦੇ ਨਾਲ।
ਤੂੰ ਤੇ ਚਾਹ ਹੀ ਕਰ ਦੇਣਾ ਹੀਰਾ, ਚਾਹ ਹੀ ਕਰ ਦੇਣਾ
ਕਰਤਾਰ ਮੱਕੀ ਵਾਲੀ, ਜਿਹੜੀ ਆਪਾਂ ਮੱਕੀ ਨਹੀਂ ਬੀਜਦੇ ਛੱਲੀ ਵਾਸਤੇ।
ਮੱਕੀ ਵਾਲੀ।
ਠੀਕ ਹੈ ਜੀ।
ਆਹ ਐਸਰ ਐਸਰ ਕਿਹੜਾ ਐਸਰ
ਆਜੋ ਆਜੋ।
ਮੇਲੇ ਦੀ ਸ਼ਾਨ,
ਮੇਲੇ ਦੀ ਆਣ ਬਾਣ ਸ਼ਾਨ। ਇਹਦੇ ਆ ਗੜੀ ਬੀਨੂ ਢਿੱਲੋਂ ਨੇ ਇਹਦੇ ਨਾਲ
ਇੱਧਰ ਵਾ ਚਾਰ ਲੱਖ ਚਾਲੀ ਹਜ਼ਾਰ।
ਗੋਰਿਆਂ ਨੂੰ ਕਹੀਏ ਗੋਰਿਆ ਆਹ ਟਰਾਲਾ ਲਈਏ।
ਗੋਰਿਆ ਟਰਾਲਾ ਲੈ ਕੇ ਦੇ ਸਾਨੂੰ।
ਇੰਟਰਨੈਸ਼ਨਲ ਲਿਖਿਆ ਹੋਵੇ।
ਆਰ ਐਮ ਆਈ ਲਓ ਮੁੰਡੇ, ਲੈ ਲਓ ਸੋਨਾਲੀਕਾ, ਕਰੋ ਚੈੱਕ ਮੁੰਡੇ। ਜਾਂਦੇ ਨਹੀਂ ਮੁੰਡੇ,
ਕਿੱਡੇ ਕਿੱਡੇ ਸੰਦ
ਚੰਗੇ ਵਾਲੇ ਆਉਂਦੇ ਆ। ਇੱਧਰ ਦੇਖੋ
ਵੇ, ਕਿੱਡੇ ਕਿੱਡੇ ਸੰਦ ਉਹਦੇ ਨਿੱਕੇ ਨਿੱਕੇ।
ਇਹ ਟਰਾਲੇ। ਗੋਰਿਆ ਉਹ ਟਰਾਲਾ ਨਹੀਂ, ਆਪਾਂ ਆਹ ਟਰਾਲਾ ਲੈਣਾ।
ਉਹ ਚੂਹਾ ਆਈਗਾ
ਉਹ
ਆਉਣੇ ਅਸੀਂ ਬਸ।
ਇਹ ਜੌਂਡੀ ਤਰ੍ਹਾਂ ਜ਼ਿਆਦਾ ਮੁੰਡੇ ਮਾੜੀ ਚੀਜ਼ ਵੱਲ ਤਾਂ ਜਾਂਦੇ ਨਹੀਂ ਨਾ,
ਮਾੜੀ ਚੀਜ਼ ਮਾੜੀ ਜੀ ਤਾਂ ਵੇਖਣੀ ਨਹੀਂ।
ਉਹਦੇ ਹੀ ਮੁੜਿਆ ਉਹਦੇ ਬਾਹਰ ਚੋਂ ਹੀ ਆ। ਭੈੜੇ ਅੱਗੇ ਵੇਖੋ ਖੜੇ।
ਮੈਂ ਗਿਆਰਾਂ ਲੱਖ ਦਾ ਗਿਆ, ਇੱਕ ਕਰੋੜ ਦਾ।
ਕਰੋੜ ਦਾ ਹੀ ਦੋ ਦੋ ਦਸ ਹਾਰਸ
ਉਹ ਮਾਈਆਂ ਨੇ ਮੈਂ ਗਿਆਰਾਂ ਲੱਖ ਪੱਚੀ ਹਜ਼ਾਰ, ਮੈਂ ਕਿਹਾ ਇੰਨਾ ਸਸਤਾ, ਵੇਖਿਆ ਤੇ ਇੱਕ ਕਰੋੜ ਦਾ।
ਇੱਕ ਕਰੋੜ ਕਹਿੰਦਾ, ਕਰੋੜ ਮੂੰਹ 'ਚ ਹੀ ਰਹਿ ਜਾਂਦਾ ਕਰੋੜ।
ਲੱਖ ਮਾ ਇੱਕ ਕਰੋੜ ਬਾਰਾਂ ਲੱਖ।
ਲਓ ਵੀ ਮੁੰਡਿਓ ਆ ਗਏ ਬੁਰਜ ਖਲੀਫਾ ਕੋਲੇ।
ਲੰਡਨ ਆ ਗਏ, ਲੰਡਨ ਗਾਈ।
ਮੁੰਡੇ ਆ ਬਣਾਇਆ ਐਤਕੀ ਇਹਨਾਂ ਨੇ ਨਵਾਂ, ਵੇਖੋ।
ਪਰ ਅਸੀਂ ਤਾਂ ਮੱਤੀ ਕਹੀਏ
ਹੁਣ ਆਪਾਂ ਲੈਨੇ ਟਿਕਟ ਤੇ ਜਾਂਦੇ ਅੰਦਰ, ਵੇਹਨੇ ਕੀ ਬਣਦਾ।
ਤਕਲੀਫਾਂ ਪੁਰਾਣੀ ਆ।
ਇਹ ਪੁਰਾਣਾ ਬੁਰਜ ਖਲੀਫਾ ਯਾਰ, ਨਵਾਂ ਲੈ ਕੇ ਆਓ। ਉਹ ਵੀਡੀਓ ਤਾਂ ਵਾਹਵਾ ਘੈਂਟ ਸੀ ਇਹਦੇ ਤੋਂ।
ਰਾਤ ਦਾ ਨਾ ਉਹ ਹੁਣ ਦੇ ਨੇ। ਚੱਲੀਏ।
ਉਧਰ ਮੁੰਡੇ ਲੈ ਲਏ ਟਿਕਟਾਂ, ਆਪਾਂ ਚੱਲਦੇ ਹੁਣ ਅੰਦਰ ਆਪਾਂ।
ਅੱਜ ਮਾ
ਇਹ ਹੋ ਗਈ ਐਂਟਰੀ ਆਪਣੀ।
ਇਧਰ ਨਹੀਂ ਸਾਫ ਆਉਂਦੀ ਐਨ। ਆ ਕੁੜੀ ਹੋਵਾ ਇਧਰੋਂ ਧੁੱਪ ਸਿੱਧੀ ਓ।
ਲਓ ਕੰਮ ਹੀ ਬੇੜਾ ਹੀ ਗਰਕ ਹੋ ਗਿਆ। ਮੱਠਾ ਹੀ ਆ ਕੰਮ ਐਤਕੀ, ਮੱਠਾ ਹੀ ਆ ਕੰਮ ਐਤਕੀ।
ਚੱਲ ਪਈ ਇੱਥੇ ਡਰਦਾ ਬੜਾ।
ਆਪਾਂ ਤਾਂ ਨਹੀਂ ਪੈਂਦੇ ਭਰਾਵਾ, ਪਰਚੀ ਦੇਣਾ ਸਪੈਸ਼ਲ ਲਿਆ, ਤੁਸੀਂ ਆਪਦੀ ਮੌਤ ਦੇ ਆਪ ਜ਼ਿੰਮੇਵਾਰ ਆ।
ਫਿਰ ਕੀ ਹੋ ਜੂ ਤੇ ਮਰਨਾ ਤਾਂ ਮਾਰ ਹੀ ਜਾਣਾ।
ਮੈਂ ਐਡਾ ਰਿਸਕ ਜ਼ਿੰਦਗੀ 'ਚ ਨਹੀਂ ਲੈਣਾ ਚਾਹੁੰਦਾ। ਕੁਛ ਨਹੀਂ ਹੈਗਾ ਇੱਥੇ, ਚਿੱਕੜ ਹੈਗਾ, ਮੈਂ ਇੱਧਰੋਂ ਜਿੰਨਾ ਮਰਜੀ। ਆਹ ਛੋਟੀ ਚੰਡੋਲਾ ਵੱਡੀ ਹੈ।
ਓਨੀ ਓਨੀ ਵੀਰੇ ਕਰਦੇ ਲੈ। ਕੋਣੀ ਕੋਣੀ ਕਰਦਾ
ਵੇਖੋ ਪਨੀਰ ਚਿੱਲੀ ਪਿੱਛੇ ਕੀ ਕੁਝ ਹੋ ਰਿਹਾ।
ਇੱਧਰ ਲਿਆਓ ਉਹਨੂੰ।
ਵੇਖੋ ਭੀੜ ਕਿੰਨੀ ਵੇਖੋ। ਆ ਉਧਰ ਹੀ ਚੱਲਿਆ ਸੀ ਹੁਣ ਮੁੜਿਆ। ਵੇਖੋ ਵੇਖੋ ਭੀੜ ਕਿੰਨੀ, ਭੀੜ ਹੋ ਗਈ ਭੀੜ। ਮੁੰਡੇ ਵੇਖੋ ਪੈਂਦੀਆਂ ਚੱਪਲਾਂ ਹੀ ਆਵਾਜ਼ਾਂ ਆਉਣ ਡੀਆਂ ਇੱਧਰ ਕਰ। ਆਪਾਂ ਵੀ ਚੱਲਦੇ ਕੋਲੇ ਪਹੁੰਚਣ ਵਾਲੇ ਵਾ। ਅੱਗੇ ਆ ਕੇ ਮੁੰਡੇ ਭੱਜੇ ਨਿਕਲ ਜਾ, ਇੱਧਰ ਆ ਗਏ। ਉਹ ਜੀ ਆ ਗਏ ਆਪਾਂ ਬਾਹਰ ਹੁਣ। ਹੁਣ ਚੱਲਦੇ ਘੋੜੇ ਵਾਲੇ ਮੇਲੇ 'ਚ। ਆਪਾਂ ਕਰ ਲਿਆ ਚੇਂਜ ਸਾਰਾ ਕੁਝ ਵੇਖੋ। ਮੈਂ ਕਿਹਾ ਤੁਸੀਂ ਮੋਟਰਸਾਈਕਲ ਤੇ ਬਹਿਣ ਲੱਗੇ ਆ। ਲਓ ਜੀ ਪਹੁੰਚ ਗਏ। ਕਰੋ ਘੋੜੇ ਚੈੱਕ।
ਹੱਥ ਕਰ ਹੀ ਰਿਹਾ ਦੰਦੀ ਵੱਢ ਦਿੰਦਾ।
ਲੱਭੀ ਸਤਿ ਸ੍ਰੀ ਅਕਾਲ ਬੁਲਾਉਂਦਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।